ਬਾਬਾ ਜੀ ਸੋਨਾ ਜੋੜ ਮੇਲਾ ਜਿੰਨਾਂ ਵੱਗ ਨੂੰ ਦਾ ਇਹੜਾ ਚੱਲ ਸਭ ਤੋਂ ਪਹਿਲਾ ਮੈਂ ਸਾਰੀ ਸੰਗਤ ਨੂੰ ਇੱਥੇ ਆਈ ਜਿਹੜੀ ਬਾਬਾ ਜੀ ਦੀ ਸੰਗਤ ਦੇਸ਼ਾਂ-ਵਦੇਸ਼ਾਂ ਤੋਂ ਦੂਰੋਂ ਨੇੜੋਂ ਜਿੰਨੀ ਵੀ ਸੰਗਤ ਆਈ ਹੈ ਮੈਂ ਮੇਲੇ ਦੀਆਂ ਲੱਖ-ਲੱਖ ਵਧਾਈਆਂ ਦਿੰਦਾ ਸਭ ਨੂੰ ਪਰਮਾਤਮਾ ਸਾਰਿਆਂ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਸਭ ਦੀਆਂ ਇੱਛਾਵਾਂ ਪੂਰੀਆਂ ਕਰੇ ਇਹ ਜਿਹੜਾ ਮੇਲਾ ਹੈ ਸੀਮਾ ਸਾਲਾਨਾ ਮੇਲਾ ਸੀ ਜੋੜ ਮੇਲਾ ਮਨਾ ਰਹੇ ਆ ਅੱਛੀ ਸਾਲ ਤੋਂ ਇਸ ਦਰਬਾਰ ਤੇ ਹਰ ਸਾਲ ਦੋ ਮੇਲੇ ਹੁੰਦੇ ਆ ਇਸ ਸਾਲ ਇਹ ਜਿਹੜਾ 25ਵਾਂ ਮੇਲਾ ਹੈ ਉਹ ਅੱਜ 19 ਤਰੀਕ ਨੂੰ ਮਨਾਇਆ ਜਾ ਰਿਹਾ ਹੈ ਕਿਹੜੇ ਕਿਹੜੇ ਸਿੰਗਰ ਆ ਰਹੇ ਨੇ ਸਿੰਗਰ ਇੱਥੇ ਬਹੁਤ ਹੁੰਦੇ ਨੇ ਜੇ ਆਪਾਂ ਨਾਮ ਲੈਣ ਚਾਹੀਏ ਤਾਂ ਬਹੁਤ ਸਮਾਂ ਲੱਗ ਜਾਊਗਾ ਪਰ ਜਿਹੜੇ ਮੇਨ ਮੇਨ ਸਾਡੇ ਸਿੰਗਰ ਹੈਗੇ ਆ ਉਹ ਮੁਸਕਾਨ ਚੋਪੜਾ ਹੈ ਪੁਰਕੀਰਤ ਰਾਏ ਹੈ ਔਰ ਤਵਨ ਹੰਸ ਹੈ ਅਨਵਰ ਪਾਲੀ ਹੈ ਤੋਂ ਸੰਦਰ ਹੈ ਤੇ ਇੱਕ ਮੁੰਡਾ ਸਿੱਧੂ ਹੈ ਬਹੁਤ ਵਧੀਆ ਗਾਉਂਦਾ ਹੈ ਔਰ ਹੋਰ ਵੀ ਕਈ ਜਿਹੜੇ ਕਲਾਕਾਰ ਪਾਲੀ ਬੈਤ ਵਾਲੀ ਹੈ ਸਾਰੇ ਕਲਾਕਾਰ ਜਿਹੜੇ ਇੱਥੇ ਹਾਜ਼ਰੀ ਲਵਾਉਂਦੇ ਜਿਹੜੀ ਕਮੇਟੀ ਵੱਲੋਂ ਆਈ ਸੰਗਤ ਨਾਲ ਕੀ ਵਿਚਾਰ ਰਹੇ ਆਈ ਸੰਗਤ 와ਸੇ ਤੁਸੀਂ ਬਾਹਰ ਵੇਖਿਆ ਹੋਵੇਗਾ ਪੂਰੀ ਤਰੀਕੇ ਨਾਲ ਸਾਡੇ ਇੰਤਜ਼ਾਮ ਹੁੰਦੇ ਆ ਚਾਹੇ ਉਹ ਕੋਕਾ ਕੋਲਾ ਦਾ ਲੰਗਰ ਹੋਵੇ ਜੂਸ ਦਾ ਲੰਗਰ ਹੋਵੇ ਫਰੂਟ ਚਾਟ ਹੋਵੇ ਸਾਰੇ ਲੰਗਰ ਚੱਲ ਰਹੇ ਆ ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ ਈਲੀਆਂ ਦੇ ਲੰਗਰ ਚੱਲ ਰਹੇ ਆ ਹਰ ਤਰ੍ਹਾਂ ਦਾ ਸੰਗਤ ਦਾ ਇੰਤਜ਼ਾਮ ਹੈ ਕਿ ਸੰਗਤ ਕਿਸੇ ਤਰੀਕੇ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਪਰ ਪਿਆਰ ਨਾਲ ਸਾਰੇ ਲੰਗਰ ਸ਼ਖਸ ਕਰ ਪਿਆਰ ਨਾਲ ਸਾਰੇ ਮੇਲਾ ਦੇ ਤੁਸੀਂ ਇੰਤਜ਼ਾਮ ਲੀਡਰ ਦਾ ਵੀ ਰੋਲ ਨਿਭਾ ਰਹੇ ਹੋ ਸਮਾਜ ਸੀ ਦੇ ਤੁਹਾਡੇ ਸੀ ਜਿਹੜੇ ਅਵਾਰਾ ਜਾਨਵਰ ਆ ਕੋਈ ਵੀ ਸਾਡਾ ਟਰਸਟ ਹੈ ਇੱਥੇ ਖਵਾਜ਼ਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ ਔਰ ਸਾਡਾ ਪਹਿਲਾ ਟਰਸਟ ਇਹ ਸਾਇਆ ਹੈ ਕਿ ਅਸੀਂ ਕਿਸੇ ਕੋਲੋਂ ਕੋਈ ਨਾ ਗਵਰਨਮੈਂਟ ਤੋਂ ਨਾ ਹੋਰ ਕਿਸੇ ਤੋਂ ਕੋਈ ਗ੍ਰਾਂਟ ਨਹੀਂ ਲੈਂਦੇ ਅਸੀਂ ਜਿਹੜੇ ਟਰਸਟੀ ਆ ਜਿਹੜੇ ਸਾਡੇ ਨਾਲ ਮੈਂਬਰ ਨੇ ਇੱਥੇ ਦਰਬਾਰ ਤੇ ਅਸੀਂ ਹੀ ਮਿਲ ਕੇ ਜਿਹੜੀ ਉਹ ਸੇਵਾ ਕਰਦੇ ਆ ਕੋਈ ਵੀ ਨਿੱਜੀਵਾ ਜਾਨਵਰ ਹੋਵੇ ਕੋਈ ਗਾਂ ਉਤਾਰ ਘੋੜਾ ਕੋਈ ਗਾਂ ਕੋਈ ਕਬੂਤਰ ਕੋਈ ਕਿਸੇ ਤਰ੍ਹਾਂ ਦਾ ਵੀ ਪਸ਼ੂ ਪੰਛੀ ਕੋਈ ਫਟੜ ਹੋਇਆ ਕੋਈ ਕੀੜੇ ਪਏ ਹੋਇਆ ਕੋਈ ਐਕਸੀਡੈਂਟ ਹੋ ਗਿਆ ਕੋਈ ਬਿਮਾਰ ਹੈ ਐਸਯੂ ਲਿਆ ਕੇ ਇੱਥੇ ਉਹਦਾ ਇਲਾਜ ਕਰਦੇ ਆ ਪਰ ਉਹਨੂੰ ਫਿਰ ਵਧੀਆ ਕਾਰ ਆਡਾਪਟ ਕਰਾਇਆ ਜਾਂਦਾ ਦੇਖਿਆ ਜਾਵੇ ਜੇ ਕੋਈ ਜਾਨਵਰ ਜਾਨਵਰ ਨੂੰ ਦਵਾ ਲਓ ਉਹਨਾਂ ਦੇ ਛੱਡ ਨਹੀਂ ਉਹਨਾਂ ਦੀ ਬਸੇ ਰੱਖਿਆ ਦੇਖੋ ਗੱਲ ਇਹ ਆ ਕਿ ਆਪਾਂ ਇਹ ਮਸਲਾ ਪਹਿਲਾਂ ਵੀ ਬਹੁਤ ਚੱਲਿਆ ਹੈ ਕਿ ਗਊ ਮਾਤਾ ਨੂੰ ਅੱਜ ਨਹੀਂ ਛੱਡਣਾ ਤੇ ਇਹ ਸਹੀ ਗੱਲ ਹੈ ਕਿਸੇ ਸ਼ਹਿਰੀ ਇਨਸਾਨ ਨੇ ਤੁਸੀਂ ਦੇਖਿਆ ਕਿ ਸ਼ਹਿਰ ਚ ਕੋਈ ਗਊ ਰੱਖੀ ਹੋਈ ਹੈ ਤੇ ਨਾ ਉੱਥੇ ਰੱਖ ਸਕਦੇ ਆ ਆਪਾਂ ਸ਼ਹਿਰਾਂ ਚ ਤੇ ਆਪਣਾ ਪਿੰਡਾਂ ਵਾਲਿਆਂ ਦਾ ਹੀ ਇਹ ਕਲਚਰ ਹੈ ਕਿ ਆਪਾਂ ਜਾਨਵਰ ਰੱਖਦੇ ਆ ਪਸ਼ੂ ਰੱਖਦੇ ਆ ਮੱਝਾਂ ਰੱਖਦੇ ਆ ਗਾਵਾਂ ਰੱਖਦੇ ਆ ਮੈਂ ਬੇਨਤੀ ਕਰੂੰਗਾ ਖਾਸ ਕਰਕੇ ਸਾਡੇ ਜੀਵਿੰਦਾਰ ਭਰਾਵਾਂ ਮੈਂ ਵੀ ਇੱਕ ਜੀਵਿੰਦਾਰਾ ਕਿਸਾਨ ਔਰ ਕਿਸਾਨ ਨੇਤਾ ਵੀ ਆ ਮੈਂ ਬੇਨਤੀ ਕਰੂੰਗਾ ਕਿ ਜਿਸ ਗਊ ਦਾ ਜਾਂ ਮੱਝ ਦਾ ਅਸੀਂ ਦੁੱਧ ਪੀਤਾ ਜਿਹਨੇ ਸਾਨੂੰ ਇੰਨੀ ਦਿਨ ਦੁੱਧ ਦਿੱਤਾ ਉਹਨੂੰ ਜਦੋਂ ਉਹ ਬੁਢੀ ਹੋ ਜੇ ਜਾਂ ਦੁੱਧ ਦੇਣਾ ਹਟਦੇ ਉਹਨੂੰ ਘਰੋਂ ਨਾ ਕੱਢੋ ਉਹਨੂੰ ਥੋੜਾ ਬਹੁਤ ਘਰੇ ਹੀ ਪਾਓ ਕਿਉਂਕਿ ਜਾਨਵਰ ਦੀ ਜਿਹੜੀ ਬਦਸੀਸ ਹੈ ਉਹ ਬਹੁਤ ਵੱਡੀ ਹੈ ਆਪਾਂ ਉਹ ਬਦਸੀਸਾ ਨਾ ਲਈਏ ਅਸੀਸਾ ਲਈਏ ਔਰ ਜਿਹੜੇ ਜਿਹੜੇ ਵੀ ਮੈਂ ਵੇਖੇ ਆ ਗਊ ਮਾਤਾ ਦੀ ਸੇਵਾ ਕਰਦੇ ਉਹ ਤਰੇ ਵੇਖੇ ਆ ਮੈਂ ਕਰਦੇ ਆ ਉਹ ਲੋਕ ਕਿਉਂ ਕਿਉਂਕਿ ਗਊ ਮਾਤਾ ਦੇ ਵਿੱਚ 33 ਕਰੋੜ ਦੇਵੀ ਦੇਖਦਾ ਵਾਸ ਕਰਨਾ ਮੈਂ ਬੇਨਤੀ ਕਰੂੰਗਾ ਚਾਹੇ ਕੋਈ ਵੀ ਪਸ਼ੂ ਪੰਛੀ ਹੈ ਤੁਸੀਂ ਉਹਨਾਂ ਬਾਰੇ ਧਿਆਨ ਰੱਖੋ ਕਿਉਂਕਿ ਇਸ ਇਫਾਰ ਜਿਹੜਾ ਸਾਰਿਆਂ ਦਾ ਆ ਆਪਾਂ ਇਕੱਲੇ ਇਨਸਾਨਾਂ ਦਾ ਨਹੀਂ ਇਹ ਉਨਾਂ ਹੀ ਪਸ਼ੂ ਪੰਛੀਆਂ ਦਾ ਉਨਾਂ ਹੀ ਜੀਵ ਜੰਤੂ ਜਿਹੜੇ ਸਾਡੇ ਹੈਗੇ ਉਹਨਾਂ ਦਾ ਸਾਨੂੰ ਸਾਰਿਆਂ ਨੂੰ ਹੀ ਉਹਦਾ ਧਿਆਨ ਰੱਖਣਾ ਚਾਹੀਦਾ ਕਿ ਕੋਈ ਵੀ ਐਦਾਂ ਦਾ ਜਾਨਵਰ ਸਾਨੂੰ ਮਿਲੇ ਆਪਾਂ ਸੇਵਾ ਨਹੀਂ ਕਰ ਸਕਦੇ ਤੁਸੀਂ ਸਾਡੇ ਕੋਲ ਇੱਥੇ ਲੈ ਆਓ ਅਸੀਂ ਉਹਦੀ ਸੇਵਾ ਕਰਾਂਗੇ ਪੰਜਾਬ ਨੂੰ ਬਚਾਉਣ ਲਈ ਕਿਹਨਾਂ ਚਾਣ ਲਈ ਉਸ ਤੋਂ ਬਚੀ ਬਾਹਰ ਜਾ ਰਹੇ ਉਸ ਨਸ਼ੇ ਨੂੰ ਬਾਹਰ ਰਹਿਣ ਦੇਖੋ ਇੱਕ ਗੱਲ ਜਿਹੜੀ ਹੈਗੀ ਹੈ ਬਹੁਤ ਬਾੜੀ ਹੈ ਪੰਜਾਬ ਦੇ ਲਈ ਮੈਂ ਇੱਥੇ ਦਰਬਾਰ ਤੇ ਬਹੁਤ ਆਮੇ ਮੇਰੇ ਕੋਲੇ ਕਿ ਜੀ ਮੈਂ ਬਾਹਰ ਜਾਣਾ ਚਾਹੁੰਦਾ ਮੇਰੀ ਅਰਦਾਸ ਕਰ ਦੋ ਔਰ ਮੈਂ ਸਪਸ਼ਟ ਲਫ਼ਜ਼ਾਂ ਤੋਂ ਦੱਸ ਦੇਣਾ ਚਾਹੁੰਦਾ ਕਿ ਮੈਂ ਕਦੇ ਵੀ ਕਿਸੇ ਦੀ ਅਰਦਾਸ ਨਹੀਂ ਕੀਤੀ ਜਾ ਕੇ ਕਿ ਬਾਹਰ ਜਾ ਕੇ ਚਲੇ ਜਾਵੇ ਕਿਉਂ ਕਿ ਮੈਂ ਦਿਲੋਂ ਚਾਹੁੰਦਾ ਕਿ ਸਾਡੇ ਬੱਚੇ ਇੱਥੇ ਆਈਪੀਐਸ ਇੱਥੇ ਆਈਏਐਸ ਇੱਥੇ ਪਟਵਾਰੀ ਇੱਥੇ ਕੰਗੋ ਇੱਥੇ ਤਹਿਸੀਲਦਾਰ ਇੱਥੇ ਡਾਕਟਰ ਇੱਥੇ ਜ਼ਰੂਰਤ ਆ ਉਹਨਾਂ ਦੀ ਬਾਹਰ ਜਾ ਕੇ ਤੁਸੀਂ ਉਹਨਾਂ ਦੇ ਗੋਰਿਆਂ ਦੇ ਥੱਲੇ ਲੱਗਦੇ ਹੋ ਜਿਨ੍ਹਾਂ ਗੋਰਿਆਂ ਨੂੰ ਕੱਢਣ ਦੀ ਖਾਤਰ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਰੋਲ ਹੈ ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ ਉਹ ਗੋਰਿਆਂ ਨੂੰ ਇੰਡੀਆ ਚੋਂ ਕੱਢਣ ਦੇ ਲਈ ਅੱਜ ਫੇਰ ਅਸੀਂ ਉਸੇ ਗੋਰਿਆਂ ਦੇ ਥੱਲੇ ਜਾ ਕੇ ਲੱਗਦੇ ਆ ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਬੇਨਤੀ ਕਰਨਾ ਕਿ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ ਬਹੁਤ ਕੁਝ ਆਪਣੇ ਪੰਜਾਬ ਦੇ ਵਿੱਚ ਜੇ ਪੰਜਾਬ ਚ ਆ ਕੇ ਪ੍ਰਵਾਸੀ ਯੂਪੀ ਤੋਂ ਬਿਹਾਰ ਤੋਂ ਰੋਟੀ ਕਮਾ ਸਕਦੇ ਆ ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਇਸ ਵਾਰ ਤੇ ਕਿ ਉਹ ਪੰਜਾਬ ਨੂੰ ਛੱਡ ਕੇ ਨਾ ਜਾ ਔਰ ਮੈਂ ਇਹ ਵੀ ਕਹਿਣਾ ਕਿ ਸਾਡੇ ਪੰਜਾਬ ਦੇ ਜਿਹੜੇ ਮਹਾਪੁਰਸ਼ ਨੇ ਸਾਧੂ ਸੰਤ ਨੇ ਉਹਨਾਂ ਦਾ ਵੀ ਇਹ ਬਹੁਤ ਵੱਡਾ ਰੋਲ ਹੈ ਜਿਹੜੋ ਅੱਗੇ ਆ ਕੇ ਸੰਗਤ ਨੂੰ ਸਮਝਾਉਣ ਇਹ ਗੱਲ ਜਿੱਦਾਂ ਅਸੀਂ ਇੱਥੇ ਆਏ ਨੂੰ ਜਿਹੜਾ ਕੋਈ ਸਾਡੇ ਕੋਲ ਆਂਦਾ ਕੇ ਅਰਦਾਸ ਕਰਦੇ ਉਹ ਬਾਹਰ ਜਾਣ ਦੀ ਉਹਨੂੰ ਸਮਝਾਉਣਾ ਕਿ ਬੱਚਾ ਜੇ ਤੂੰ 20 25 ਲੱਖ ਲਾ ਕੇ ਬਾਹਰ ਜਾਣਾ ਹੈ ਇੱਥੇ 20 25 ਲੱਖ ਲਾ ਕੇ ਤੂੰ ਵਧੀਆ ਕਮਾਈ ਕਰ ਸਕਦਾ ਔਰ ਆਪਣੇ ਪੰਜਾਬ ਲਈ ਸੇਵਾ ਕਰ ਸਕਦਾ ਤੈਨੂੰ ਪੰਜਾਬ ਦੀ ਲੋੜ ਹੈ ਜੇ ਇਹ ਕੰਮ ਬੰਦ ਨਾ ਹੋਇਆ ਤਾਂ ਆਉਣ ਵਾਲੇ ਥੋੜੇ ਸਾਲਾਂ ਚ 2 3 ਸਾਲਾਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਕੋਈ ਨੌਜਵਾਨ ਨਹੀਂ ਲੱਭੇਗਾ ਜਿਹੜੇ ਨੌਜਵਾਨ ਇੱਥੇ ਹੈਗੇ ਉਹ ਨਸ਼ੇ ਆਲੇ ਨੇ ਉਹ ਵਿਚਾਰੇ ਨਸ਼ੇ ਨੇ ਪੱਟੇ ਚਿੱਪਿਆਂ ਨੇ ਪੱਟੇ ੁਕੀਆਂ ਨੇ ਪੱਟੇ ਸ਼ਰਾਬਾਂ ਨੇ ਪੱਟੇ ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਲਈ ਸਾਡੇ ਪੰਜਾਬ ਲਈ ਕੁਝ ਕਰ ਸਕਦੇ ਆ ਉਹ ਨੌਜਵਾਨ ਬਾਹਰ ਜਾ ਰਹੇ ਆ ਉਹ ਮੇਰੀ ਬੇਨਤੀ ਹੈ ਕਿ ਬਾਹਰ ਜਾਣ ਨਾਲੋਂ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਈਏ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਖੇਤੀ ਆਪਣੇ ਕਿੱਤੇ ਨੂੰ ਬਚਾਈਏ ਔਰ ਆਪਣੇ ਮਾਪਿਓ ਦੀ ਸੇਵਾ ਕਰੀਏ ਆਪਣੇ ਮਾਪਿਓ ਤੋਂ ਦੂਰ ਨਾ ਜਾਈਏ ਕਿਉਂਕਿ ਮਾਪਿਓ ਹੀ ਸਭ ਤੋਂ ਵੱਡਾ ਰੱਬ ਹੈ ਜੇ ਤੁਹਾਡਾ ਮਾਪਿਓ ਨਹੀਂ ਖੁਸ਼ ਤਾਂ ਤੁਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ ਇਸ ਕਰਕੇ ਆਪਣੇ ਮਾਪਿਓ ਦੀ ਸੇਵਾ ਵਾਸਤੇ ਪੰਜਾਬ ਦੀ ਸੇਵਾ ਵਾਸਤੇ ਆਪਾ ਪੰਜਾਬ ਦੇ